ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਦਰਾਂ ਸਤੰਬਰ ਨੂੰ ਰੱਖੇ ਗਏ ਅੰਤਰਰਾਸ਼ਟਰੀ ਸ- ਜਮਹੂਰੀਅਤ ਦਿਹਾੜੇ ਤੇ ਅੰਮ੍ਰਿਤਸਰ ਵੱਲ ਦੇ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਪਹੁੰਚੇ ਜਥੇ। ਇਸੇ ਤਰ੍ਹਾਂ ਹੀ ਪਿੰਡ ਬੇਦਾਦਪੁਰ ਤੋਂ ਬੀਬੀ ਦਰਸ਼ਨ ਕੌਰ ਬੇਦਾਦਪੁਰ, ਜਨਰਲ ਸਕੱਤਰ ਮਾਝਾ ਜ਼ੋਨ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਬੀਬੀਆਂ ਅਤੇ ਵੀਰਾਂ ਦਾ ਜਥੇ ਨੇ ਵੀ ਲਵਾਈ ਹਾਜ਼ਰੀ। ਸਰਦਾਰ ਕੁਲਵੰਤ ਸਿੰਘ ਬੇਦਾਦਪੁਰ, ਸਾਬਕਾ ਚੇਅਰਮੈਨ ਵੀਰ ਸਿੰਘ ਖਾਨਪੁਰ, ਨਰਿੰਦਰ ਸਿੰਘ ਸੋਨੂ ਬਾਬਾ ਬਕਾਲਾ ਤੋਂ, ਪਰਮਜੀਤ ਸਿੰਘ ਬਾਬਾ ਬਕਾਲਾ, ਸਤਨਾਮ ਸਿੰਘ, ਰਜਿੰਦਰ ਕੌਰ, ਜੋਗਿੰਦਰ ਕੌਰ, ਮਨਜੀਤ ਕੌਰ, ਕਸ਼ਮੀਰ ਕੌਰ, ਬੀਬੀ ਛਿੰਦੋ, ਸੁਨੀਤਾ ਰਾਣੀ, ਯਮਨਾ ਦੇਵੀ, ਕਿਰਪਾਲ ਸਿੰਘ ਨੇ ਜੈਕਾਰਾਂ ਦੀ ਗੂੰਜ ਨਾਲ ਅੰਮ੍ਰਿਤਸਰ ਵੱਲ ਪਾਏ ਚਾਲੇ ਤੇ ਲਵਾਈ ਹਾਜ਼ਰੀ। ਆਓ ਦੇਖਦੇ ਹਾਂ ਦਰਸ਼ਨ ਕੌਰ ਬੇਦਾਦਪੁਰ ਦੀ ਰਿਪੋਰਟ।
ਪਿੰਡ ਦਾ ਬੰਦਾ ਅੱਛਾ ਆਹੋ ਲੈ ਸਾਡੇ ਬੰਦੇ ਨੇ ਥਾਂ ਮੁੱਲ ਲਿਆ ਸੀ ਨਾ ਪੰਡਤ ਕੋਲ, ਤੇ ਗਲੀ ਵੀ ਸੱਤ ਫੁੱਟ ਦੀ ਹੈਗੀ ਆ, ਵਾਧੇ ਇੱਕ ਇੰਚ ਵੀ ਨਹੀਂ ਹੈਗੀ। ਤੇ ਪਾਰਟੀ ਕਾਂਗਰਸ ਆਮ ਪਾਰਟੀ ਦੇ ਬੰਦੇ ਜਿਹੜੇ ਸਾਡੇ ਵੀ ਬੰਦੇ ਸੀਗੇ, ਜਿਹੜੇ ਜਿਨ੍ਹਾਂ ਦੇ ਨਾਲ ਅਸੀਂ ਰਹਿਣੇ, ਉਹ ਵੀ ਆ ਗਏ ਸੀ ਉੱਥੇ। ਅੱਜ ਇਹ ਵੀ ਤੁਸੀਂ ਖਾਲ ਬਣੀ ਜਾਂਦੇ, ਜਦ ਕਿ ਗਿਆਰਾਂ ਫੁੱਟ ਪੂਰਾ ਖਾਲ ਆ ਜਗੀਰੀ ਦੀ ਕੋਲ, ਉਹ ਖਾਲ ਗਿਆਰਾਂ ਫੁੱਟ।
ਸ਼੍ਰੋਮਣੀ ਅਕਾਲੀ ਦਲ ਮਾਨ ਸਾਹਿਬ ਜਿੰਦਾਬਾਦ।
ਹੱਥ ਖੜਾ ਕਰ ਕਚਰੂ। ਅੰਮ੍ਰਿਤਸਰ ਜਾ ਰਹੇ ਆ ਬੀਬੀਆਂ ਦਾ ਨਾਲ ਜਥਾ ਲੈ ਕੇ, ਨਾਲ ਬੀਬੀਆਂ ਵਾ ਤੇ ਬੱਸ ਪੂਰੀ ਭਰੀ ਆ ਤੇ ਨਾਲ ਮੇਰੇ ਵੀਰ ਵੀ ਆ ਨੌਜਵਾਨ ਤੇ ਸਾਡੇ ਸਤਿਕਾਰਯੋਗ ਬਜ਼ੁਰਗ ਵੀ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਕਿ ਆ ਰਹੇ ਆ ਤੇ ਅਸੀਂ ਉੱਥੇ ਜਾ ਰਹੇ ਆ।
ਪਿੰਡ ਦਾ ਬੰਦਾ ਅੱਛਾ ਆਹੋ ਲੈ ਸਾਡੇ ਬੰਦੇ ਨੇ ਥਾਂ ਮੁੱਲ ਲਿਆ ਸੀ ਨਾ ਪੰਡਤ ਕੋਲ, ਤੇ ਗਲੀ ਵੀ ਸੱਤ ਫੁੱਟ ਦੀ ਹੈਗੀ ਆ, ਵਾਧੇ ਇੱਕ ਇੰਚ ਵੀ ਨਹੀਂ ਹੈਗੀ। ਤੇ ਪਾਰਟੀ ਕਾਂਗਰਸ ਆਮ ਪਾਰਟੀ ਦੇ ਬੰਦੇ ਜਿਹੜੇ ਸਾਡੇ ਵੀ ਬੰਦੇ ਸੀਗੇ, ਜਿਹੜੇ ਜਿਨ੍ਹਾਂ ਦੇ ਨਾਲ ਅਸੀਂ ਰਹਿਣੇ, ਉਹ ਵੀ ਆ ਗਏ ਸੀ ਉੱਥੇ। ਅੱਜ ਇਹ ਵੀ ਤੁਸੀਂ ਖਾਲ ਬਣੀ ਜਾਂਦੇ, ਜਦ ਕਿ ਗਿਆਰਾਂ ਫੁੱਟ ਪੂਰਾ ਖਾਲ ਆ ਜਗੀਰੀ ਦੀ ਕੋਲ, ਉਹ ਖਾਲ ਗਿਆਰਾਂ ਫੁੱਟ।